ਤਾਂ ਅੱਜ ਦੀ ਆਪਣੀ ਜਾਣਕਾਰੀ ਜਿਹੜੀ ਜੁੜੀ ਹੈ, ਉਹ ਡਿਲੀਵਰੀ Boy ਤੇ ਕਰਮਚਾਰੀਆਂ ਨਾਲ। ਜਿਵੇਂ ਆਪਣੀਆਂ ਵੱਡੀਆਂ ਕੰਪਨੀਆਂ ਨੇ, ਜ਼ੋਮੈਟੋ ਹੋ ਗਈ, ਸਵਿਗੀ ਹੋ ਗਈ, ਐਮਾਜ਼ੋਨ ਹੋ ਗਿਆ, ਫਲਿੱਪਕਾਰਟ ਹੋ ਗਿਆ, ਤਾਂ ਇਹਦੇ ਵਿੱਚ ਡਿਲੀਵਰੀ Boy ਜਿਹੜਾ ਕੰਮ ਕਰਦੇ ਹੈ ਤੇ ਕੀ ਹੋਰ ਕਰਮਚਾਰੀ ਜਿਹੜਾ ਕੰਮ ਕਰਦੇ ਹੈ, ਜਿਨ੍ਹਾਂ ਦੀ ਗਿਣਤੀ ਜਿਹੜੀ ਉਹ ਲੱਖਾਂ ਦੇ ਵਿੱਚ ਹੈ, ਤਾਂ ਇਹ ਹੁਣ ਪੈਨਸ਼ਨ ਹੈ ਜਿਹੜੀ ਲੈ ਸਕਣਗੇ ਇਸ ਕੰਮ ਨਾਲ। ਤਾਂ ਇਹਨਾਂ ਦੇ ਵਿੱਚ ਇਹਨਾਂ ਨੂੰ ਗਿੱਗ ਵਰਕਰ ਜਿਹੜਾ ਕਿਹਾ ਜਾਂਦਾ ਹੈ। ਗਿੱਗ ਵਰਕਰ ਕਿਹੜੇ ਹੁੰਦੇ ਹੈ? ਜਿਹੜੇ ਕਿਸੇ ਕੰਪਨੀ ਜਾਂ ਸੰਸਥਾ ਦੇ ਨਾਲ ਅਸਥਾਈ ਤੌਰ ਤੇ ਕੰਮ ਕਰਦੇ ਹੈ, ਉਹਦੇ ਵਿੱਚ ਠੇਕੇ ਤੇ ਜਿਹੜਾ ਕੰਮ ਕਰਦੇ ਹੈ, ਉਹ ਇਹ ਪੈਨਸ਼ਨ ਹੈ ਜਿਹੜੀ ਲੈ ਸਕਣਗੇ। ਤਾਂ ਇਹਦੇ ਵਿੱਚ ਓਲਾ, ਊਬਰ, ਐਮਾਜ਼ੋਨ ਜਿਹੜੀਆਂ ਕੰਪਨੀਆਂ ਨੇ, ਇਹ ਪੈਨਸ਼ਨ ਦੇਣ ਵਾਲੇ ਪ੍ਰਸਤਾਵ ਤੇ ਉਹਨਾਂ ਨੇ ਆਪਣੀ ਸਹਿਮਤੀ ਹੈ ਜਿਹੜੀ ਉਹ ਦੇ ਦਿੱਤੀ ਹੈ। ਤਾਂ ਇਹ ਪ੍ਰਸਤਾਵ ਅਗਲੇ ਮਹੀਨੇ ਕੈਬਨਿਟ ਨੂੰ ਹੈ ਜਿਹੜਾ ਉਹ ਭੇਜਿਆ ਜਾ ਰਿਹਾ ਹੈ। ਤਾਂ ਲੱਖਾਂ ਦੀ ਗਿਣਤੀ ਵਿੱਚ ਕੰਮ ਕਰਨ ਵਾਲੇ ਡਿਲੀਵਰੀ Boy ਨੂੰ ਇਹ ਫਾਇਦਾ ਜਿਹੜਾ ਹੁਣ ਹੋਣ ਜਾ ਰਿਹਾ ਹੈ। ਤਾਂ ਪੈਨਸ਼ਨ ਬਾਰੇ ਸਰਕਾਰ ਦੀ ਇਹਦੇ ਵਿੱਚ ਪਲੈਨਿੰਗ ਕੀ ਹੈ, ਇਹ ਗੱਲ ਵੀ ਕਰ ਲੈਂਦੇ ਆ। ਤਾਂ ਐਮਾਜ਼ੋਨ ਅਤੇ ਜ਼ੋਮੈਟੋ ਸਮੇਤ ਕਈ ਕੰਪਨੀਆਂ ਨੇ ਗਿੱਗ ਵਰਕਰਾਂ ਨੂੰ ਪੈਨਸ਼ਨ ਦੇਣ ਦੇ ਪ੍ਰਸਤਾਵ ਤੇ ਸਹਿਮਤੀ ਹੈ ਜਿਹੜੀ ਉਹ ਜਤਾ ਦਿੱਤੀ ਹੈ। ਇਸ ਦੇ ਲਈ ਇੱਕ ਖਾਸ ਅਨੁਪਾਤ ਵਿੱਚ ਯੋਗਦਾਨ ਪਾਉਣ ਲਈ ਹੈ ਜਿਹੜਾ ਕਿਹਾ ਹੈ। ਕੰਪਨੀਆਂ ਜਿਹੜੀਆਂ ਇਹ ਰਕਮ ਹੋਊਗੀ ਉਹ EPFO ਵਿੱਚ ਜਮ੍ਹਾਂ ਕਰਵਾਉਣਗੀਆਂ ਤੇ ਜਿਹੜੇ ਗਿੱਗ ਵਰਕਰ ਹੋਣਗੇ, ਕਹਿਣ ਤੋਂ ਭਾਵ ਡਿਲੀਵਰੀ Boy ਹੋਣਗੇ, ਜਿਹੜੇ ਇਸ ਕੰਪਨੀਆਂ ਨਾਲ ਠੇਕੇ ਆਧਾਰ ਤੇ ਜੁੜੇ ਹੋਏ ਆ, ਠੇਕੇ ਤੇ ਕੰਮ ਕਰਦੇ ਆ, ਅਸਥਾਈ ਜਿਹੜੇ ਕਰਮਚਾਰੀ ਨੇ, ਤਾਂ ਉਹਨਾਂ ਕੋਲ ਪੈਨਸ਼ਨ ਪ੍ਰਾਪਤ ਕਰਨ ਲਈ ਦੋ ਵਿਕਲਪ ਹੈ ਜਿਹੜੇ ਉਹ ਹੋਣਗੇ। ਤਾਂ ਇਹ ਇੰਨੀ ਕੁ ਜਾਣਕਾਰੀ ਆਈ ਹੈ ਇਹ ਡਿਲੀਵਰੀ Boy ਨੂੰ ਪੈਨਸ਼ਨ ਦੇਣ ਦੇ ਸੰਬੰਧ ਵਿੱਚ। ਕੰਪਨੀਆਂ ਨੇ ਸਹਿਮਤੀ ਜਿਹੜੀ ਉਹ ਜਤਾ ਦਿੱਤੀ ਹੈ ਵੀ ਹਾਂ ਠੀਕ ਹੈ, ਹੁੰਗਾਰਾ ਭਰਿਆ ਤੇ ਪ੍ਰਸਤਾਵ ਕੈਬਨਿਟ ਦੇ ਵਿੱਚ ਭੇਜਤਾ। ਤੇ ਅੱਗੇ ਜਦੋਂ ਇਹ ਪਾਸ ਹੋ ਜਾਂਦਾ ਹੈ ਤਾਂ ਜਿਹੜੀ ਇਹ ਰਕਮ ਹੋਊਗੀ ਉਹ EPFO ਦੇ ਵਿੱਚ ਕੰਪਨੀਆਂ ਜਿਹੜੀਆਂ ਜਮ੍ਹਾਂ ਕਰਵਾਉਣਗੀਆਂ, ਜਿਹਦੇ ਵਿੱਚੋਂ ਇੰਨ੍ਹਾਂ ਕਰਮਚਾਰੀਆਂ ਨੂੰ, ਇੰਨ੍ਹਾਂ ਡਿਲੀਵਰੀ ਬॉयਜ਼ ਨੂੰ ਜਿਹੜੀ ਪੈਨਸ਼ਨ ਹੈ ਉਹ ਮਿਲੂਗੀ। ਅਗਲੇ ਕਿਹੜੇ ਦੋ ਵਿਕਲਪ ਹੋਣਗੇ, ਇਹ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਹੋਊ ਕਿ ਹੋਰ ਇਹਦੇ ਵਿੱਚ ਅੱਗੇ ਕੀ ਪ੍ਰੋਸੈਸ ਹੈ ਜਿਹੜਾ ਉਹ ਐਡ ਹੋਊਗਾ। ਤਾਂ ਫਿਲਹਾਲ ਇੰਨੀ ਕੁ ਜਾਣਕਾਰੀ ਆਈ ਹੈ। ਜੇ ਤੁਹਾਡਾ ਵੀ ਕੋਈ ਮਿੱਤਰ ਦੋਸਤ ਇਹ 'ਚ ਕੰਮ ਕਰਦਾ ਹੈ ਤਾਂ ਉਸ ਨੂੰ ਇਹ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ।